ਤੁਸੀਂ ਜਿਹੜਾ khabarnama ਦੇ ਨਾਲ ਜਗਤਾਰ ਦੋਸਾਂਝ ਸਭ ਦਾ ਸਵਾਗਤ ਕਰਦਾ ਏ। ਪੂਰੇ ਪੰਜਾਬ ਭਰ ਦੇ ਵਿੱਚੋਂ ਖਬਰਾਂ ਆ ਰਹੀਆਂ ਨੇ ਕਿ ਇਸ ਵਾਰ ਕਣਕ ਦੀ ਬਿਜਾਈ ਤੋਂ ਬਾਅਦ ਕਿਸਾਨਾਂ ਨੂੰ ਗੁਲਾਬੀ ਸੁੰਡੀ ਦਾ ਗੁਲਾਬੀ ਸੁੰਡੀ ਦੀ ਮਾਰ ਝੱਲਣੀ ਪੈ ਰਹੀ ਹੈ, ਜਿਸ ਕਾਰਨ ਕਈ ਥਾਵਾਂ ਦੇ ਉੱਪਰ ਕਿਸਾਨਾਂ ਵੱਲੋਂ ਆਪਣੀ ਫਸਲ ਨੂੰ ਵਾਹਿਆ ਵੀ ਗਿਆ ਹੈ। ਇਸ ਸੰਬੰਧ ਦੇ ਵਿੱਚ ਜਾਣਕਾਰੀ ਇਕੱਠੀ ਕਰਨ ਲਈ ਸਾਡੀ ਟੀਮ ਵੱਲੋਂ ਗੁਲਾਬੀ ਸੁੰਡੀ ਦੇ ਹੋ ਰਹੇ ਨੁਕਸਾਨ ਅਤੇ ਇਸ ਦਾ ਕਿਸ ਤਰ੍ਹਾਂ ਕਿਸਾਨ ਕਰ ਸਕਦੇ ਹਨ ਸਾਹਮਣਾ, ਜਿਸ ਨਾਲ ਜਿਹੜੀ ਫਸਲ ਖਰਾਬ ਨਾ ਹੋਵੇ, ਇਸ ਸੰਬੰਧ ਦੇ ਵਿੱਚ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ ਨਾਲ ਗੱਲਬਾਤ ਕੀਤੀ ਗਈ। ਉਹਨਾਂ ਕਾਫੀ ਬਰੀਕੀ ਨਾਲ ਕਿਸਾਨਾਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ। ਤੁਸੀਂ ਵੀ ਸੁਣੋ ਪੂਰੀ ਜਾਣਕਾਰੀ, ਕਿਸ ਤਰ੍ਹਾਂ ਗੁਲਾਬੀ ਸੁੰਡੀ ਤੋਂ ਮਿਲ ਸਕਦੀ ਹੈ ਨਿਜਾਤ, ਕਿਉਂਕਿ ਇਸ ਦਾ ਹੱਲ ਹੈ। ਇਹ ਸੁਣੋ ਤੁਸੀਂ ਡਾਕਟਰ ਅਮਰੀਕ ਸਿੰਘ ਦੀ ਜ਼ੁਬਾਨੀ।
ਅ ਜੇ ਦੇਖੀਏ ਤਾਂ ਸਾਡੇ ਵਾਤਾਵਰਨ ਦੇ ਵਿੱਚ ਜੋ ਤਬਦੀਲੀਆਂ ਆ ਰਹੀਆਂ ਨੇ, ਉਹਦੇ ਨਾਲ ਕਈ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਵੀ ਨਾਲ ਆ ਰਹੀਆਂ ਨੇ। ਜੇਕਰ ਅਸੀਂ ਦੇਖੀਏ ਤਾਂ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਗਰਮੀ ਇੰਨੀ ਨਹੀਂ ਜਿੰਨੀ ਅੱਜ ਦਸੰਬਰ 'ਚ ਆ। ਟੈਂਪਰੇਚਰ ਜ਼ਿਆਦਾ ਜਾ ਰਿਹਾ, ਦਿਨ ਦਾ ਟੈਂਪਰੇਚਰ, ਰਾਤ ਦਾ ਟੈਂਪਰੇਚਰ ਠੀਕ ਹੈ ਜੀ, ਹੋ ਲੋ ਹੋ ਜਾਂਦਾ ਵਾ। ਬਟ ਉਹਦੇ ਨਾਲ ਕੀ ਹੁੰਦਾ ਕੀ ਹੈ ਕਿ ਕੁਛ ਸਾਡੀਆਂ ਜਿਹੜੀਆਂ ਅਗੇਤੀਆਂ ਕਣਕ ਬੀਜੀ ਗਈ ਸੀ, ਜਿਹੜੀ ਕਿ ਪਹਿਲੇ ਹਫ਼ਤੇ ਬੀਜੀ ਗਈ ਸੀ, ਉਦੋਂ ਗਰਮੀ ਵੀ ਕਾਫੀ ਸੀ ਅਤੇ ਇਸ ਵੇਲੇ ਉਹਦਾ ਜਿਹੜਾ ਵਾ ਫ- ਕਾਫੀ ਵਾਧਾ ਵੀ ਹੋਇਆ, ਇੱਕ ਮਹੀਨੇ ਦੀ, ਤਕਰੀਬਨ ਇੱਕ ਮਹੀਨੇ ਦੀ ਹੋਈ ਹੈ। ਜਿੰਨੇ ਵੀ ਸਾਡੇ ਕੋਲ ਸਪੋਟ ਆਏ ਆ, ਚਾਹੇ ਦਸ ਪੰਦਰਾਂ ਜਿੰਨੇ ਵੀ ਆਏ ਆ, ਉਹਦੇ 'ਚ ਜਿੰਨੀ ਵੀ ਬਿਜਾਈ ਹੋਈ ਆ ਉਹ ਦਸ ਮਤਲਬ ਜਿਹੜੇ ਪਹਿਲੇ ਹਫ਼ਤੇ ਹੋਈ ਆ, ਨਵੰਬਰ ਦੇ ਪਹਿਲੇ ਹਫ਼ਤੇ ਗਰਮੀ ਜ਼ਿਆਦਾ ਸੀ। ਤੇ ਉਹ ਜਿਹੜੀ ਜਿਹੜੀ ਸੁੰਡੀ, ਜਿਹੜੀ ਗੁਲਾਬੀ ਸੁੰਡੀ ਆ, ਇਹ ਝੋਨੇ ਦਾ ਐਕਚੁਅਲੀ ਜਿਹੜਾ ਝੋਨੇ ਦਾ ਕੀੜਾ ਵਾ, ਝੋਨੇ ਤੇ ਬਾਸਮਤੀ ਦਾ ਕੀੜਾ ਵਾ। ਆ ਤੁਸੀਂ ਦੇਖਿਆ ਹੋਊਗਾ ਕਿ ਬਾਸਮਤੀ ਦੇ ਵਿੱਚ ਅਖੀਰ ਦੇ ਵਿੱਚ ਆਣ ਕੇ ਜਦੋਂ ਅਹ, ਨਿਸਰ ਗਈ ਆ ਤੇ ਉਹਦੇ 'ਚ ਬਾਸਮਤੀ ਵਿੱਚ ਇਹ ਸੁੰਡੀ ਸੀਗੀ। ਜਦੋਂ ਅਸੀਂ ਹਾਰ ਉਹਨੂੰ ਆਪਾਂ ਹਾਰਵੈਸਟ ਕਰਦੇ ਹਾਂ, ਕਟਾਈ ਕਰਦੇ ਹਾਂ, ਉਹ ਸੁੰਡੀ ਜਿਹੜੀ ਹੁੰਦੀ ਆ ਉਹ ਪਿਊਪਲ ਸਟੇਜ ਵਿੱਚ ਜਾ ਕੇ ਤੇ ਉਹ ਮਿੱਟੀ ਵਿੱਚ ਤੇ ਜੜ੍ਹਾਂ ਆਪਣੀ ਜਿਹੜੀ ਆ ਪਰਾਲੀ ਦੇ ਵਿੱਚ ਲੁਕ ਜਾਂਦੀ ਆ। ਉਹ ਆਪਣੇ ਦੁਆਲੇ ਇੱਕ ਕੱਖ ਅਹ, ਕਵਚ ਬਣਾ ਲੈਂਦੀ ਆ ਬੜਾ ਸਖਤ, ਜਿਹੜਾ ਕਿ ਅੱਗ ਨਾਲ ਵੀ, ਪਾਣੀ ਨਾਲ ਵੀ, ਕਿਸੇ ਨਾਲ ਵੀ ਕੋਈ ਡਿਸਟਰਾਏ ਨਹੀਂ ਹੁੰਦਾ। ਜਦੋਂ ਉਹਨੂੰ ਕਣਕ ਦੀ ਬਿਜਾਈ ਨੂੰ ਮਹੀਨਾ ਤਕਰੀਬਨ ਪੱਚੀ ਤੋਂ ਮਹੀਨਾ ਦਿਨ ਹੁੰਦਾ, ਮਹੀਨਾ ਹੁੰਦਾ ਵਾ, ਆ ਟੈਂਪਰੇਚਰ ਫੇਵਰ ਹੁੰਦਾ ਵਾ, ਇਨਵਾਇਰਨਮੈਂਟ ਫੇਵਰ ਹੁੰਦਾ, ਤੇ ਉਹ ਨਰ ਤੇ ਮਾਦਾ ਬਾਹਰ ਆ ਜਾਂਦੇ ਆ। ਉਹ ਆਂਡੇ ਦਿੰਦੀਆਂ ਨੇ। ਆਂਡੇ ਦੇਣ ਤੋਂ ਬਾਅਦ ਜਿਹੜੀ ਉਹ ਜਿਹੜੀ ਜਿਹੜੀ ਆ ਅਹ ਜਿਹੜੀ ਆਂਡੇ ਵਿੱਚ ਜਦੋਂ ਸੁੰਡੀ ਨਿਕਲਦੀ ਆ ਤੇ ਉਹ ਜਿਹੜੀ ਕੋਈ ਵੀ ਉਹਨੂੰ ਹਰਾ ਮਾਦਾ ਨਹੀਂ ਲੱਭੂਗਾ। ਖਾਸ ਕਰਕੇ ਹੁਣ ਕਣਕ ਇਸ ਵੇਲੇ ਹੋ ਗਈ ਉਹਨੂੰ ਜਿਹੜੀ ਵੱਡੀ ਆ, ਉਹਦੀ ਮੁੱਢ ਦੇ ਲਾਗੇ ਜਿਹੜਾ ਵਾ ਉਹ ਦੇ ਦੂਗੀ ਆ ਆਂਡੇ ਦੇ ਉਹ ਆਂਡੇ ਦੇ, ਤੇ ਮੁੜ ਕੇ ਉਹਨੂੰ ਜਿਹੜਾ ਵਾ ਸੁੰਡੀ ਦੇ ਵਿੱਚ ਵੜ ਗਈ। ਉਹ ਜਦੋਂ ਕੱਟ ਦੇਗੀ, ਤੁਹਾਡੀ ਜਿਹੜੀ ਉੱਪਰਲੀ ਸ਼ਾਖਾ ਜਿਹੜੀ ਆ ਉਹ ਸੁੱਕ ਜਾਏਗੀ। ਇਹ ਉਹਦੀ ਪਹਿਚਾਣ ਹੋਈ। ਹੁਣ ਇਹਦੇ ਵਿੱਚ ਕੀ ਹੈ ਕਿ ਇਹਦੇ 'ਚ ਪਹਿਲਾਂ ਇਹ ਨਹੀਂ ਕਿ ਉਹ ਆਮ ਫਾਰਮਰ ਜਵਾਬ ਸਵਾਲ ਕਰਦੇ ਆ ਕਿ ਪਹਿਲਾਂ ਕਿਉਂ ਨਹੀਂ ਹੁੰਦੀ। ਉਹੀ ਹੈ ਕਿ ਜਿਹੜੀ ਅੱਜ ਗਰਮੀ ਜਿੰਨੀ ਅੱਜ ਆਈ, ਅੱਜ ਤੋਂ ਤੀਹ ਸਾਲ ਪਹਿਲਾਂ ਨਹੀਂ ਹੈਗੀ। ਤੇ ਜਦੋਂ ਗਰਮ ਜਦੋਂ ਇਨਵਾਇਰਨਮੈਂਟ ਚੇਂਜਸ ਹੁੰਦੀਆਂ ਤੇ ਕਈ ਜਿਹੜੇ ਹੁੰਦੇ ਆ ਕੀੜੇ ਜਿਹੜੇ ਮੇਜਰ ਹੁੰਦੇ ਆ, ਜਿਹੜੇ ਮੇਜਰ ਹੁੰਦੇ ਆ ਉਹ ਮਾਈਨਰ ਹੋ ਜਾਂਦੇ ਆ। ਸੋ ਉਹਦੇ ਕਰਕੇ ਜਿਹੜੀ ਇਹ ਪ੍ਰੋਬਲਮ ਜਿਹੜੀ ਆਈ ਆ। ਹੁਣ ਇਹਦੇ ਵਿੱਚ ਕਰਨਾ ਕੀ ਆ, ਫਾਰਮਰ ਜਿਹੜੇ ਕਿਸਾਨ ਵੀਰ ਮੇਰੇ ਸਾਰਿਆਂ ਨੂੰ ਇਹੀ ਐਡਵਾਈਸ ਇਹੀ ਕਰਦੇ ਆ ਵੀ ਪਹਿਲਾਂ ਪਾਣੀ ਲਾਉਣ ਤੋਂ ਪਹਿਲਾਂ ਆਪਣੇ ਖੇਤਾਂ ਵਿੱਚ ਜ਼ਰੂਰ ਜਾਓ, ਦੇਖੋ ਜਾ ਕੇ ਵੀ ਕੋਈ ਕੋਈ ਪ੍ਰੋਬਲਮ ਤਾਂ ਨਹੀਂ ਆ।
ਕੋਈ ਜੇ ਕੋਈ ਪ੍ਰੋਬਲਮ ਹੈਗੀ ਹੈ ਤਾਂ ਫਿਰ ਸਾਡੇ ਕੋਲ ਫਿਪਰੋਨਿਲ ਸੱਤ ਕਿਲੋ ਜਿਹੜੀ ਫਿਪਰੋਨਿਲ ਆ, ਉਹਨੂੰ ਵੀਹ ਕਿਲੋ ਸਿੱਲੀ ਮਿੱਟੀ ਵਿੱਚ ਪਾ ਕੇ ਛੱਟਾ ਦੇ ਕੇ ਬਾਅਦ ਵਿੱਚ ਪਾਣੀ ਲਾ ਦਿਓ ਤੇ ਉਹ ਹੰਡਰਡ ਪਰਸੈਂਟ ਜਿਹੜੀ ਕੰਟਰੋਲ ਹੋ ਜਾਏਗੀ। ਕਈ ਵਾਰੀ ਆਪਾਂ ਜਿਹੜੀ ਅਣਗਹਿਲੀ ਕਰ ਜਾਂਦੇ ਹਾਂ ਵੀ ਨਹੀਂ ਦੇਖਦੇ ਜਾ ਕੇ, ਫਿਰ ਪਾਣੀ ਲਾ ਦਿੰਦੇ ਹਾਂ। ਪਾਣੀ ਲਾਉਣ ਤੋਂ ਬਾਅਦ ਕੀ ਹੁੰਦਾ ਕਿ ਆਪਾਂ ਉਹਨੂੰ ਵਿੱਚ ਵੜ ਨਹੀਂ ਸਕਦੇ, ਚਾਰ ਸੱਤ ਹਫ਼ਤਾ ਜਿਹੜਾ ਵਾ ਉਹ ਵਿੱਚ ਨਹੀਂ ਵੜਿਆ ਜਾਂਦਾ। ਉਹਦੇ ਵਿੱਚ ਕੀ ਆ, ਕੋਈ ਜਲਦੀ ਫਿਰ ਉਹ ਵੱਧ ਜਾਂਦੀ ਆ। ਸੋ ਚਾਲ 'ਚ ਵੀ ਇਹੀ ਕੁਛ ਹੋਇਆ, ਪਹਿਲਾਂ ਸੀਗੀ ਉਹਦੇ ਪਹਿਲਾਂ ਉਹਨਾਂ ਨੇ ਦੇਖਿਆ ਨਹੀਂ, ਬਾਅਦ 'ਚ ਪਾਣੀ ਲਾ ਤਾ ਅਤੇ ਬਾਅਦ 'ਚ ਉਹ ਮੁੜ ਕੇ ਜਿਹੜਾ ਵਾ ਉਹ ਹੋਇਆ। ਬਟ ਉਹ 'ਚ ਇੰਨੀ ਨਹੀਂ ਹੈਗੀ ਕਿ ਜਿੰਨੀ ਕਿ ਆਪਾਂ ਕਹਿ ਸਕੀਏ ਕਿ ਕਣਕ ਜਿਹੜੀ ਬਹੁਤੀ ਖਰਾਬ ਹੋ ਗਈ ਹੈ। ਸੋ ਉਹਦੇ ਵਿੱਚ ਇਹੀ ਆ ਕਿ ਇਸ ਵੇਲੇ ਜਿਹੜੇ ਘਰ ਅਸੀਂ ਜਿਨ੍ਹਾਂ ਨੇ ਪਾਣੀ ਨਹੀਂ ਲਾਇਆ, ਉਹ ਤਾਂ ਜਿਹੜਾ ਆਪਣੇ ਖੇਤ ਦੀ ਜਿਹੜੀ ਆ ਨਿਰੀਖਣ ਕਰਨ, ਲਗਾਤਾਰ ਨਿਰੀਖਣ ਕਰਨ। ਜੇ ਉਹਦੇ 'ਚ ਪ੍ਰੋਬਲਮ ਹੁੰਦੀ ਹੈ ਤਾਂ ਸੱਤ ਕਿਲੋ ਫਿਪਰੋਨਿਲ ਉਹਨੂੰ ਵੀਹ ਕਿਲੋ ਮਿੱਟੀ 'ਚ ਪਾ ਕੇ ਅਤੇ ਉਹਨੂੰ ਜਿਹੜਾ ਰਲਾ ਕੇ ਉਹਨੂੰ ਜਿਹੜਾ ਵਾ ਛੱਟਾ ਦੇ ਦੇਣ, ਬਾਅਦ 'ਚ ਪਾਣੀ ਲਾ ਦੇਣ। ਜੇ ਪਾਣੀ ਲੱਗ ਗਿਆ, ਜਿੱਦਾਂ ਇਹਦਾ ਪਾਣੀ ਲੱਗ ਗਿਆ ਸੀ, ਉਸ ਤੋਂ ਬਾਅਦ ਫਿਰ ਜਿਹੜੀ ਜਦੋਂ ਬੱਤਰ ਆਉਂਦਾ, ਫਿਰ ਅਸੀਂ ਜਿਹੜੀ ਪੰਜਾਹ ਮਿਲੀਲੀਟਰ ਜਿਹੜੀ ਹੈ ਤੁਹਾਡੀ ਕੋਰਾਜਿਨ ਆ, ਕਲੋਰੋਐਂਟਰਾਨਿਲੀਪ੍ਰੋਲ ਜਿਹੜੀ ਆ, ਉਹਦੀ ਆਪਾਂ ਗੋਲ ਨੋਜ਼ਲ ਨਾਲ ਸਪਰੇਅ ਕਰ ਦੇਣੀ ਨੈਪਸੈਕ ਪੰਪ ਦੇ ਨਾਲ, ਉਹ ਹੰਡਰਡ ਪਰਸੈਂਟ ਕੰਟਰੋਲ ਹੋ ਜਾਊਗਾ। ਅਤੇ ਇਹ ਗੱਲ ਇਹੀ ਹੈ ਕਿ ਆਪਾਂ ਜਿਹੜਾ ਵਾ ਟਾਈਮ ਸਿਰ ਜਿਹੜਾ ਵਾ ਆਪਣੇ ਖੇਤਾਂ ਦਾ ਲਗਾਤਾਰ ਨਿਰੀਖਣ ਕਰੀਏ ਅਤੇ ਜਦੋਂ ਵੀ ਕੋਈ ਪ੍ਰੋਬਲਮ ਹੁੰਦੀ ਹੈ ਉਹ ਆਪਾਂ ਕਰ ਲਈਏ। ਇੱਕ ਹੋਰ ਹੈ ਕਿ ਜਿਹੜੀ ਅਸੀਂ ਇੰਟੀਗ੍ਰੇਟਿਡ ਪੈਸਟ ਮੈਨੇਜਮੈਂਟ ਵਿੱਚ ਵੀ ਕੁਛ ਦੇਖਦੇ ਹਾਂ ਵੀ ਜੇਕਰ ਅਸੀਂ ਰਾਤ ਦੇ ਜਿਹੜੇ ਬਲਬ ਜਿਹੜੇ ਆ, ਜਿਹੜੇ ਬਲਬ ਬੰਬੀਆਂ ਦੇ ਬਲਬ ਲੱਗੇ ਹੁੰਦੇ ਆ, ਉਹ ਬਲਬ ਜਗਾ ਦਈਏ, ਥੱਲੇ ਇੱਕ ਦਾਬੜਾ ਰੱਖ ਦਈਏ, ਦਾਬੜੇ ਵਿੱਚ ਪਾਣੀ ਪਾ ਕੇ ਥੋੜ੍ਹਾ ਮਿੱਟੀ ਦਾ ਤੇਲ ਪਾ ਦਈਏ, ਉਹ ਜਿੰਨੇ ਵੀ ਪਤੰਗੇ ਹੋਣਗੇ ਸਾਰੇ ਉਹਦੇ 'ਚ ਮਰ ਜਾਣਗੇ ਜਿਹੜੇ ਆਂਡੇ ਦਿੰਦੇ ਪਏ ਆ, ਨਰ ਮਾਦਾ ਵੀ ਉਹ ਦੋਵੇਂ ਆ ਜਾਣਗੇ। ਇਹ ਜਿਹੜਾ ਵਾ ਸ਼ਾਮ ਤੋਂ ਲੈ ਕੇ ਸਾਢੇ ਦਸ, ਤਕਰੀਬਨ ਸਾਢੇ ਦਸ ਵਜੇ ਤੱਕ ਕਰਨਾ ਵਾ, ਕਿਉਂਕਿ ਸਾਢੇ ਦਸ ਵਜੇ ਤੋਂ ਬਾਅਦ ਕੀ ਹੁੰਦਾ ਕਿ ਜਿਹੜੇ ਤੁਹਾਡੇ ਮਿੱਤਰ ਕੀੜੇ ਹੁੰਦੇ ਆ ਉਹ ਵੀ ਉਧਰ ਅਟਰੈਕਟ ਹੋ ਜਾਂਦੇ ਆ, ਤੇ ਸਾਢੇ ਦਸ ਵਜੇ ਤੱਕ ਉਹਨੂੰ ਕੀੜਾ ਉਹ ਜਿਹੜਾ ਬਲਬ ਜਿਹੜਾ ਬੰਦ ਕਰ ਦਿਓ। ਇਸ ਤੋਂ ਇਲਾਵਾ ਅਸੀਂ ਬਰਡ ਪਰਚਰ ਲਾ ਸਕਦੇ ਹਾਂ। ਬਰਡ ਪਰਚਰ ਦਾ ਮਤਲਬ ਕਿ ਜਿੱਦਾਂ ਇਹ ਇੱਕ ਇਹਦੇ ਇੱਦਾਂ ਦਾ ਬਣਾ ਕੇ ਅਤੇ ਇਹ ਜਿਹੜਾ ਵਾ ਤਕਰੀਬਨ ਇੱਕ ਏਕੜ ਦੇ ਵਿੱਚ ਦਸ ਥਾਵਾਂ 'ਤੇ ਆਪਾਂ ਲਾ ਦਿਆਂਗੇ। ਦਸ ਥਾਂ। ਇਹ ਇਹਦਾ ਫਾਇਦਾ ਇਹ ਹੋਊਗਾ ਕਿ ਜਿਹੜੇ ਤੁਹਾਡੇ ਬਗਲੇ ਆ ਜਾਂ ਗਟਾਰਾਂ ਨੇ, ਉਹਨਾਂ ਨੂੰ ਬਹਿਣ ਦੀ ਜਗ੍ਹਾ ਮਿਲ ਜੇਗੀ। ਬਹਿਣ ਦੀ ਜਦੋਂ ਜਗ੍ਹਾ ਮਿਲ ਜੇਗੀ, ਜਦੋਂ ਸੁੰਡੀਆਂ ਜਿਹੜੀਆਂ ਫੜੀ ਜਾਣਗੀਆਂ। ਅਤੇ ਇੱਕ ਜਿਹੜਾ ਪਹਿਲਾ ਪਾਣੀ ਜਿਹੜਾ ਵਾ ਉਹ ਦਿਨੇ ਲਾਓ। ਦਿਨੇ ਜਦੋਂ ਪਾਣੀ ਲਾਵਾਂਗੇ ਤਾਂ ਸਾਰੀ ਜਿਹੜੀ ਸੁੰਡੀ ਜਿਹੜੀ ਤਰ ਉੱਪਰ ਤਰ ਆਉਂਦੀ ਹੈ ਅਤੇ ਜਿਹੜੇ ਬਗਲੇ ਜਿਹੜੇ ਆ ਉਹ ਸਾਰੇ ਫੜ ਲੈਂਦੇ ਆ। ਸੋ ਇਸ ਕਰਕੇ ਇਹਨੂੰ ਆਪਾਂ ਸਿਰਫ ਦਵਾਈਆਂ ਦੇ ਸਿਰ 'ਤੇ ਨਾ ਰਹੀਏ, ਆਪਾਂ ਜਿਹੜੀ ਤੁਹਾਡੀ ਇੰਟੀਗ੍ਰੇਟਿਡ ਪੈਸਟ ਮੈਨੇਜਮੈਂਟ ਦੀ ਤਕਨੀਕ ਜਿਹੜੀ ਉਹਨੂੰ ਅਪਣਾ ਕੇ ਜਿਹੜਾ ਵੀ ਤਕਨੀਕਾ ਕਾਰਗਰ ਹੁੰਦਾ ਉਹਨੂੰ ਅਪਣਾਓ।